ਜੋ ਪਾਦੀ ਵੇਖੀ ਦੇਖੀ ਵੇਖੀ ਇਹਦੇ ਦੇਖ ਕੇ ਅਕੀਸ ਰੋਪੇ ਇੱਕ ਰੋਪੇ ਕੰਮ ਕਰਦਾ ਮੈਂ ਬਹੁਤ ਛੋਟਾ ਦਿੱਕੋਂਗਾ ਇਹ ਜੜੀ ਤੇ ਕੰਮ ਕੀਤਾ ਨਾਲੇ ਨਮਰਾਈ ਤੇ ਇੱਕ ਵਾਰ ਬਹੁਤ ਜ਼ਰੂਰੀ ਉਹ ਕਿਹਣਾ ਚਾਹੁੰਦੇ ਹੋ ਉਹ ਵੈਜੀ ਕਾਲਸਾਹ ਵੈਜੀ ਕੀ ਪਤੇ ਸਾਡੇ ਉਬਰਾਈ ਸਾਹਿਬ ਜਿਨ੍ਹਾਂ ਦਾ ਸਰਬੱਤ ਖਾਲਸਾ ٹرسٹ ਆ ਉਹਨਾਂ ਵੱਲੋਂ ਜਿਹੜੇ ਸਾਡੇ ਹਲਕਾ ਅjnਾਲਾ ਦੇ ਵਿੱਚ ਹੜਪੀੜ ਤੇ ਪਰਿਵਾਰ ਜਿਹੜੇ ਸਨ ਜਿਨ੍ਹਾਂ ਬੱਚੀਆਂ ਦੀ ਸਿਹਤ ਆ ਕੀਤੀ ਆ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਜਿਹੜੇ ਬੱਚੇ ਰਹਿ ਗਏ ਸੀ ਉਸ ਟਾਈਮ ਮੈਰਿਜ ਰੱਖੀ ਸੀ ਤੇ ਕੁਛ ਉਦੋਂ ਕੀਤੀ ਹੈ ਮੈਰਿਜ ਤੇ ਦਾਜ ਵਗੈਰਾ ਜਾਂ ਹੋਰ ਕੁਛ ਨਹੀਂ ਦੇ ਸਕੇ ਉਹਨ ਇਹਨਾਂ ਦੀ 1-1 ਲੱਖ ਰੁਪਈਆ ਦਿੱਤਾ ਸਿਆਲਟਨ ਵਾਲਿਆਂ ਨੇ ਵੀ ਸੇਵਾ ਕੀਤੀ ਆ ਇਹਨਾਂ ਸਾਰਿਆਂ ਦਾ ਧੰਨਵਾਦ ਬੈਗ ਦੀ ਕਸਾਲ

ਸਰ ਥੋੜਾ ਘਰ ਤੋਂ ਮਾਣ ਹੈ। ਸਰ ਮੇ ਰਣਾਸੀ ਮਰਜੀਤ ਕੌਰ ਹੈ। ਮੈਂ ਪਿੰਡ ਹੜ ਵਿਕਲਾਂਦੀ ਵਿਦਿਆਪਤਨਾ ਉੱਥੋਂ ਦੀ ਰਹਿਣ ਵਾਲੀ ਆ। ਮੈਂ ਮਤਲਬ ਕਿ ਸونو ਸਰ ਕੋ ਮੈਂ ਪੜੀ ਉਹਨਾਂ ਦੀ ਮਤਲਬ ਕਿ ਸ਼ੁਰੂ ਤੋਂ ਧੰਨਵਾਦੀ ਆ ਇੰਨਾ ਇਨਣ ਮੈਨੂੰ ਸਪੋਰਟ ਕੀਤਾ ਉਹਦੇ ਲਈ ਥੈਂਕ ਯੂ ਤੇ ਅੱਜ ਮਤਲਬ ਕਿ ਮੇਰੀ ਵਿਆਹ ਹੋਇਆ ਵਾ ਤੇ ਮਤਲਬ ਕਿ ਮੈਂ ਇੰਨੀ ਕਿ ਜ਼ਿਆਦਾ ਖੁਸ਼ ਆ ਕਿ ਮੇਰੇ ਪਿਤਾ ਜੀ ਮਤਲਬ ਕਿ ਕੁਲਚਨ ਦੁਕਾਨ ਕਰਦੇ ਆ ਤੇ ਉਹਨਾਂ ਨੇ ਮਤਲਬ ਕਿ ਬੜਾ ਮੈਂ ਆਪਣੇ ਮਤਲਬ ਕਿ ਸਰਾਂ ਦਾ ਮਤਲਬ ਕਿ ਧੰਨਵਾਦ ਕਰਦੀ ਆ ਕਿ ਉਹਨਾਂ ਨੇ ਮਤਲਬ ਕਿ ਮੇਰੇ ਵਿਆਹ ਵੇ ਜੈ ਇੰਨੀ ਜਾਰੀ ਸਹਾਇਤਾ ਕੀਤੀ ਜਿੰਨਾ ਮੇਰੇ ਪਿਤਾ ਜੀ ਦਾ ਭਾਜੜਾ ਵਾ ਨਾ ਥੋੜਾ ਹੌਲਾ ਹੋਇਆ ਵਾ ਤੇ ਇਸ ਲਈ ਮੈਂ ਇਹਨਾਂ ਦਾ ਬਹੁਤ ਬਹੁਤ ਦਿਲੋਂ ਸ਼ੁਕਰਗੁਜ਼ਾਰ ਆ ਕਿ ਇਹਨਾਂ ਨੇ ਸਗਣਾ ਮਤਲਬ ਕਿ ਸਕੀਮ ਦੇ ਤੁਰੰਤ ਕਿੰਨੀਆਂ ਮਤਲਬ ਕਿ ਹੜਪੀੜਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਪੀ ਹੜਪੀੜਤਾਂ ਦੇ ਕਾਰਨ ਕਿੰਨਾਂ ਲੋਕਾਂ ਦੇ ਘਰ ਤਬਾਹ ਹੋਏ ਕਿਦਾਂ ਵਾ ਤੇ ਇਹਦੇ ਵਿੱਚ ਉਹਨਾਂ ਨੇ ਇੰਨੀ ਜਿਆਦਾ ਮਦਦ ਕਰਕੇ ਮਤਲਬ ਕਿ ਜਿੰਦੇ ਗਰੀਬ ਆ ਉਹਨਾਂ ਦੀ ਸਹਾਇਤਾ ਕਰਕੇ ਤੇ 3 ਨੂੰ ਮਤਲਬ ਕਿ ਸਗਣ ਦੇ ਤੌਰ ਤੇ ਉਹਨਾਂ ਦੇ ਵਿਆਹ ਵਿੱਚ ਸਹਾਇਤਾ ਕਰਕੇ ਤੇ ਮਾਪਿਓ ਦਾ ਸਿਰ ਜਿਹੜਾ ਪਰ ਹੌਲਾ ਕੀਤਾ ਵਾ ਇਸ ਕਰਕੇ ਮੈਂ ਸੱਚੇ ਦਿਲੋਂ ਤੁਹਾਨੂੰ ਧੰਨਵਾਦ ਕਰਦੀ ਆ ਕਿ ਇਹਨਾਂ ਨੂੰ ਮਹਾਰਾਜ ਇੰਨੀਆਂ ਕਿਹ ਜਾਰੀਆਂ ਤਰੱਕੀਆਂ ਦੇਣ ਤੇ ਸਾਡਾ ਮਤਲਬ ਕਿ ਜਿਹੜੇ ਧੀਆ ਦਾ ਪਰ ਹੌਲਾ ਕਰਕੇ ਤੇ ਹਮੇਸ਼ਾ ਸਾਰਿਆਂ ਦੀ ਸਹਾਇਤਾ ਕਰਨ ਧੰਨਵਾਦ ਜੀ ਪਹਿਲਾਂ ਨਾ ਦੱਸ ਦਿਓ ਮਹਾਰਾਜ ਜੀ ਤੇ ਆਬਿਰਸ਼ਣ ਬਾਠ ਹੈ ਤੇ ਮੈਂ ਸ਼ਾਟਲ ਤੋਂ ਆਇਆ ਨਾਲ ਮੇਰੇ ਸਿੱਧੂ ਸਾਹਿਬ ਨੇ ਤੇ ਅਸੀਂ ਅ ਪਸਨਾਲ ਬੜੇ ਪੁਰਾਣੇ ਜੁੜੇ ਆਂ ਦਾ 12 ਸਾਲੋਂ ਕੇ ਜੋ ਦਸ਼ਕ ਹੋ ਗਏ ਸੀ ਤੇ ਇਹ ਜਿਹੜੀ ਸੇਵਾ ਆ ਇਹ ਸਾਡੀ ਸ਼ਾਟਲ ਸੰਬੰਧਿਤ ਨੇ ਇਕੱਠੇ ਹੋ ਕੇ ਕੋਈ ਫੈਸਲਾ ਕੀਤਾ ਹੋਈ ਆਪਾਂ ਕੋਈ ਹੈਲਪ ਕਰੀਏ ਉੱਥੇ ਤੇ ਉਹ ਫਿਰ ਮੇਰੀ ਉਹਨਾਂ ਨੇ ਡਿਊਟੀ ਲਈ ਤੁਸੀਂ ਜਾ ਕੇ ਇਹ ਰਾਜ ਸਾਹਿਬ ਨਾਲ ਰਿਕੁਐਸਟ ਕਰੋ ਤੇ ਇਹ ਆਪਣੇ ਪੈਸੇ ਇਹ ਲਵਾ ਦੇਣ ਤੇ ਅਸੀਂ ਇਹਨਾਂ ਦੇ ਬੜੇ ਸ਼ੁਕਰਗੁਜ਼ਾਰ ਆਂ ਜੋ ਇਹਨਾਂ ਦੀ ਟੀਮ ਇੱਥੇ ਦੀ ਟੈਕਸਟਾਂ ਦੀ ਹੈਲਪ ਕੀਤੀ ਆ ਉਹਨਾਂ ਨੂੰ ਸਾਨੂੰ ਨਾਂ ਦਿੱਤੇ ਆ ਵੀ ਇਹ ਪਿੰਡ ਤੇ ਆ ਇਦਾਂ ਦਾ ਇਹਨਾਂ ਦਾ ਹੋਮਵਰਕ ਇਹਨਾਂ ਦਾ ਸਾਰਾ ਸਾਰੇ ਤਾਂ ਬੜਾ ਸੌਖਾ ਕੰਮ ਕਰਨ ਦੇ ਆ ਜਿਹਦੇ ਚੈਕਰ ਸ਼ੈਟਲ ਦੀ ਸ਼ਮਰਤ ਦੇਂਦੇ ਨੇ ਆ ਮਿਹਨਤ ਆ ਜੀ ਇਹਨਾਂ ਦੇ ਅਸੀਂ ਬਹੁਤ ਧੰਨਵਾਦੀ ਆ ਅੱਗੇ ਵੀ ਕੋਈ ਵੀ ਕੈਂਪ ਲਾਉਂਦੇ ਕੁਝ ਲਾਉਂਦੇ ਇਹ ਸਾਰਾ ਕੁਝ ਕਰਦੇ ਆ ਸਾਡੇ ਵਾਲਾ ਕੰਮ ਬਹੁਤ ਸੌਖਾ ਆ ਤੇ ਅਸੀਂ ਧੰਨਵਾਦ ਕਰਦੇ ਆ ਇਹਨਾਂ ਦੀ ਇੱਥੇ ਦੀ ਟੀਮ ਦਾ ਸਾਰੇ ਜਣੇ ਤੇ ਬੰਮਰ ਇਦਾਂ ਹੀ ਸਾਨੂੰ ਸ਼ੈਟਲ ਦੀ ਸ਼ਮਰਤ ਨੂੰ ਬਖਸ਼ੇ ਤੇ ਜੀ ਨਾਲ ਜੁੜੇ ਰਹੀਏ ਤੇ ਤੱਕ ਕੰਮ ਕਰਦੇ ਰਹੀਏ ਬਾਕੀ ਹੋ ਰਿਹਾ ਨਰ ਵੀਰਨ ਕਮੇਜ ਹੋ ਗਈ ਉਹ ਵੀ ਮਦਦ ਕਰਨ ਨਾਲ ਲੋਕਾਂ ਦੇ ਹੱਥ ਬਿਲਕੁਲ ਹੀ ਕਰਦੇ ਨੇ ਇੰਡੀਵਿਜੂਅਲੀ ਬੰਦੇ ਕਰਦੇ ਆ ਕਿ ਇੱਥੇ ਹੋਰ ਸੰਸਥਾ ਨਾਲ ਵੀ ਜੁੜੇ ਆ ਉਹ ਵੀ ਸਸਤਾ ਆ ਠੀਕ ਨੇ ਪਰ ਜੋ ਇਹਨਾਂ ਦਾ ਤਰੀਕਾ ਹੈਗਾ ਆ ਜੋ ਇਥੋਂ ਦੀ ਟੀਮ ਜਿੰਨਾ ਹਾਰਡ ਵਰਕ ਕਰਕੇ ਉਹਨੂੰ ਮੇਕ ਸ਼ੋਰ ਕਰਦੇ ਆ ਵੀ ਇਹ ਜਿਹੜੇ ਪੈਸੇ ਆ ਸਹੀ ਬੰਦੇ ਕੋਲ ਲੋੜਵੰਦ ਕੋਲ ਜਾਣ ਇਹ ਬਾਹਰ ਵਾਲੇ ਐਨ ਆਰ ਆਈ ਦੇ ਬਹੁਤ ਪੈਸੇ ਸੁਣਿਆ ਆ ਵੀ ਉਹ ਕਈ ਉਹ ਜੀ ਸੰਸਥਾਵਾਂ ਉਹ ਆਪਣੇ ਮੱਦੀ ਨਾਲ ਲਾਉਂਦੇ ਆ ਤੇ ਇੰਨਾ ਆਪਣਾ ਹੋਮਵਰਕ ਨਹੀਂ ਕਰਦੇ ਤੇ ਅਸੀਂ ਬੜੇ ਕੰਫਰਟੇਬਲ ਫੀਲ ਕਰਦੇ ਆ ਸਾਡਾ ਜਦੋਂ ਅਸੀਂ ਉੱਥੇ ਇਕੱਠ ਕੀਤਾ ਸੀ ਇਹ ਪੈਸੇ ਇਕੱਠੇ ਕੀਤੇ ਸੀ ਤੇ ਉਦੋਂ ਵੀ ਇਹੀ ਗੱਲ ਉੱਥੇ ਕਹੀ ਗਈ ਵੀ ਅਸੀਂ ਜੇ ਲਾਵਾਂਗੇ ਤਾਂ ਸਰਬਾਤੇ ਪੜੇ ਦੇ ਥਰੂ ਇਹਨਾਂ ਦੀ ਅਸ਼ੀਰਵਾਦ ਨਾਲ ਇਹਨਾਂ ਦੇ ਹੋਮਵਰਕ ਨਾਲੇ ਅਸੀਂ ਦੇਖ ਕੇ ਤੇ ਲਾਵਾਂ ਤੇ ਅਸੀਂ ਬਹੁਤ ਸੈਟੀਸਫਾਈ ਹਾਂ ਸਭ ਜਿਦਾ ਅਸੀਂ ਸਾਰੇ ਜਾਣਦੇ ਆ ਕਿ ਖੜਾ ਦੀ ਮਾਰ ਦੇ ਵਿੱਚ ਇਸ ਏਰੀਆ ਨੂੰ ਬਹੁਤ ਨੁਕਸਾਨ ਹੋਇਆ ਰਾਵੀ ਨੇ ਬਹੁਤ ਨੁਕਸਾਨ ਕੀਤਾ ਉਸ ਟਾਈਮ ਸਰਬਦਾ ਪਲਾ ਚੈਰੀਟੇਬਲ ٹرسٹ ਨੂੰ ਜੋ ਜੋ ਸੇਵਾਵਾਂ ਅਸੀਂ ਕਰ ਸਕਦੇ ਸੀ ਕੀਤੀਆਂ ਜਿਆਦਾ ਜਿਹੜਾ ਅਸੀਂ ਜੋਰ ਪਾਇਆ ਉਹ ਪਸ਼ੂਆਂ ਦੇ ਚਾਰੇ ਤੇ ਪਾਇਆ 2000 ਟਨ ਤੋਂ ਉੱਤੇ ਜਿਹੜਾ ਚਾਰਾ ਸੀ ਉਹ ਪਸ਼ੂਆਂ ਦਾ ਇੱਥੇ ਦਿੱਤਾ ਗਿਆ ਜਦੋਂ ਕਿ ਅੱਜ ਵੀ ਜਾਰੀ ਹੈ ਜਿੱਥੇ ਕਿ ਲੋੜ ਆ ਉੱਥੇ ਅਸੀਂ ਅੱਜ ਵੀ ਦੇ ਰਹੇ ਹਾਂ ਪਾਣੀ ਉਤਰ ਕੇ ਨੁਕਸਾਨ ਬੜਾ ਹੋਇਆ ਉਦੋਂ ਫਿਰ ٹرسٹ ਦੇ ਅਸੀਂ ਦੇਖਿਆ ਕਿ ਕੁਝ ਫੈਮਲੀ ਐਜੰਸੀ ਜਿਹਨਾਂ ਨੇ रिश्ਤੇ तय ਕੀਤੇ ਹੋਏ ਸੀ ਲੇਕਿਨ ਪਾਣੀ ਦਾ ਨੁਕਸਾਨ ਹੋਣ ਕਰਕੇ ਉਹ ਸ਼ਾਦੀਆਂ ਰੁਕ ਗਈਆਂ ਜੋ ਸੁਪਨਾ ਬਣਾਇਆ ਸੀ ਉਹ ਵੀ ਰੁੜ ਗਿਆ ਫਿਰ ਟਸਟ ਨੇ ਇੱਕ ਫੈਸਲਾ ਕੀਤਾ ਕਿ ਇੱਕ ਰਕਮ ਅਸੀਂ ਫਿਕਸ ਕੀਤੀ ਕਿ 1 ਲੱਖ ਰੁਪਏ ਜਿਹੜਾ ਇੱਕ ਫੈਮਿਲੀ ਨੂੰ ਇੱਕ ਲੜਕੀ ਦੇ ਕਰਦੇ ਹਾਂ ਨੂੰ ਦੇਾਂਗੇ ਜਿਸ ਦੇ ਨਾਲ ਚਲੋ ਅਸੀਂ ਪੂਰਾ ਤਾਂ ਨਹੀਂ ਕਰ ਸਕੇ ਲੇਕਿਨ 1 ਲੱਖ ਰੁਪਏ ਦੀ ਮਦਦ ਕੀਤੀ ਸਾਰਿਆਂ ਦੀ ਸਗਣ ਦੇ ਤੌਰ ਤੇ ਸੋ ਹੁਣ ਤੱਕ ਤਕਰੀਬਨ 92 ਦੇ ਕਰੀਬ ਜਣੀਆਂ ਸ਼ਾਦੀਆਂ ਕਰਾ ਚੁੱਕੇ ਹਾਂ ਅਸੀਂ ਇਸਨਾਂ ਅੱਜ ਵੀ ਇੱਥੇ ਅਸੀਂ ਰਮਜ਼ਾਨ ਆਏ ਬਣਿਤਾ ਆ ਇੱਥੇ ਅੱਠ ਫੈਮਲੀਆਂ ਨੇ ਤੇ ਜਨਮੀਆਂ ਸਾਗੀਆਂ ਫੈਮਲੀਆਂ ਆਈਆਂ ਹੋਈਆਂ ਉਹਨਾਂ ਨੂੰ ਅਸੀਂ ਅਸ਼ੀਰਵਾਦ ਦਿੱਤਾ ਤੇ ਸਾਡੇ ਨਾਲ ਸੈਟਲ ਤੋਂ ਸਾਡੀ ਟੀਮ ਜਿਹੜੀ ਸਰਵੇ ਦੇ ਭਲੇ ਦੀ ਐ ਸਿੱਧੂ ਸਾਹਿਬ ਨੇ ਬਾਦ ਸਾਹਿਬ ਐ ਇਹ ਸਾਰੇ ਉੱਥੋਂ ਆਏ ਨੇ ਤੇ ਇੱਥੇ ਦਾ ਜਿਆਦਾ ਯੋਗਦਾਨ ਜਿਹੜਾ ਉਹ ਸੈਟਲ ਦੀ ਸਾਧ ਸੰਗਤ ਵੱਲੋਂ ਆਇਆ ਕੈਲੀਫੋਰਨੀਆ ਦੀ ਸਾਧ ਸੰਗਤ ਵੱਲੋਂ ਆਇਆ ਸੋ ਉਹ ਜਿਹੜਾ ਉਹਨਾਂ ਨੇ ਪੈਸੇ ਉੱਥੇ ਇਕੱਠੇ ਕੀਤੇ ਸੀ ਇੱਥੇ ਅਸੀਂ ਇਸ ਤਰੀਕੇ ਨਾਲ ਇਹਨਾਂ ਦੇ ਹੱਥੀਂ ਜਿਹੜੇ ਪੈਸੇ ਵੰਡਾਰੇ ਆ ਤੇ ਜਸ ਤੋਂ ਨੇ ਕੀਤਾ ਗਿਆ ਕਿ ਅਸੀਂ 300 ਫੈਮਲੀਆਂ ਜਿਹੜੀਆਂ 300 ਲੜਕੀਆਂ ਦੀਆਂ ਸ਼ਾਦੀਆਂ ਜਿਹੜੀਆਂ ਅਸੀਂ ਕਰਾਣੀਆਂ ਥਾੜਾ ਸਾਡਾ ਬਜਟ ਅਸੀਂ 3 ਕਰੋੜ ਦਾ ਰੱਖਿਆ ਹੋਇਆ ਹੈ ਤੇ ਉਹਦੇ ਤੈ ਜਿਹੜੀਆਂ ਅੱਜ ਇੱਥੇ ਅਠ ਹੋਈਆਂ ਨੇ ਇਸ ਤੋਂ ਬਾਅਦ ਤਰਨਤਨ ਜਾ ਰਹੇ ਹਾਂ ਅਸੀਂ ਤਰਨਤਨ ਸਾਡੀਆਂ 27 ਸ਼ਾਦੀਆਂ ਨੇ ਜੀ ਉਸ ਤੋਂ ਬਾਅਦ ਫਿਰ 21 ਸ਼ਾਦੀਆਂ ਜਿਹੜੀਆਂ ਸਾਡੀਆਂ ਉਹ ਫਿਰੋਜ਼ਪੁਰ ਮੱਖੂ ਜਾ ਰਹੇ ਹਾਂ ਉੱਥੇ ਹੋਰੀਆਂ ਨੇ ਤੇ 24 ਸ਼ਾਦੀਆਂ ਜਿਹੜੀਆਂ ਨੇ ਉਹ ਫਾਜ਼ਿਲਕਾ ਦੇ ਵਿੱਚ ਹੈਗੀਆਂ ਨੇ ਸੋ ਇਹ ਸਾਰੀਆਂ ਜਿਹੜੇ ਕਰਕੇ ਤਕਰੀਬਨ ਤਕਰੀਬਨ ਸਾਡੀਆਂ 108 ਦੇ ਕਰੀਬ ਜਣੀਆਂ ਸ਼ਾਦੀਆਂ ਆਲਰੇਡੀ ਅਸੀਂ ਹੋ ਚੁੱਕੀਆਂ ਨੇ ਤੇ ਬਾਕੀ 2 ਪਾਕਿਸਤਾਨੀ ਟੀਮ ਹਾਂਜੀ ਚੋਣ ਕਿਸ ਤਰ੍ਹਾਂ ਕਰਦੇ ਚੋਣ ਸਾਡੀ ਜਾਂਦੀ ਸਾਡੀ ਟੀਮ ਜਾਂਦੀ ਜੀ ਹਰ ਡਿਸਟ੍ਰਿਕਟ ਸਾਡੀ ਟੀਮਾਂ ਬਹੁਤ achhiyan ਬਣੀਆ ਇਥੇ ਹੇਰ ਸਾਹਿਬ ਨੇ ਪੂਰੀ ساری ਟੀਮ ਆਈ ਹੋਈ ਏ ਤੇ ਮਨਦੀਪ ਉਹ ਸਾਰੇ ਜਾਣਦੇ ਨੇ ਪਿੰਡ ਚ ਜਾ ਕੇ ਪਹਿਲਾਂ ਤਾਂ ਪਿੰਡੀ ਦਸੰਦਾ ਫਿਰ ਜਿਹੜੇ ਫਾਰਮ ਭਰੇ ਜਾਂਦਾ ਫਿਰ ਸਰਪੰਚ ਦੇ ਸਾਈਨ ਹੁੰਦੇ ਕਿ ਵਾਕਈ ਹੀ ਇਹਨਾਂ ਦਾ ਖਾੜਾ ਕਰਕੇ ਨੁਕਸਾਨ ਹੋਇਆ ਜਿਲ੍ਹਾ ਕੀ ਸ਼ਾਦੀਆਂ ਨਹੀਂ ਕਰ ਸਕੀ ਕੁਝ ਫੈਮਿਲੀਆ ਇਹੋ ਜੀਆਂ ਸੀ ਜਿਨ੍ਹਾਂ ਨੇ ਸ਼ਾਦੀਆਂ ਹੋ ਚੁੱਕੀਆਂ ਜਿਨ੍ਹਾਂ ਦੀ ਕਰਨੀ ਅਸੀ ਡਾਟਾ ਫਿਕਸ ਸੀਗੀਆਂ ਉਹਨਾਂ ਦੀਆਂ ਲੇਕਿਨ ਅਸੀਂ ਉਹਨਾਂ ਨੂੰ ਵੀ ਲੱਖ ਲੱਖ ਰੁਪਏ ਦੇ ਰਹੇ ਹਾਂ ਕਿਉਂਕਿ ਉਹਨਾਂ ਨੇ ਵੀ ਕਿਸੇ ਨੇ ਕਰਜ਼ਾ ਚੱਕਿਆ ਕਿਸ ਨੇ ਜੁਬੀਨ ਗਰਵੀ ਰੱਖੀ ਮਤਲਬ ਕਿ ਸ਼ਾਦੀਆਂ ਤਾਂ ਕਰ ਲਈਆਂ ਉਹਨਾਂ ਨੇ ਲੇਕਿਨ ਅਸੀਂ ਜਿਹੜੀ ਮਦਦ ਕਰ ਰਹੇ ਹਾਂ ਉਹ ਸਾਰਿਆਂ ਦੀ ਕਰ ਰਹੇ ਹਾਂ ਉਹ ਰੇ ਸੰਸਰਾ ਜਾਰੀ ਰਹੇਗਾ 300 ਦਾ ਸਾਡਾ ਬਜਟ ਹੈ ਇਸ ਲਈ ਅਗਰੇ ਤੋਂ ਵੱਧ ਵੀ ਜਾਂਦੀਆਂ ਨੇ ਤੇ ਤਾਂ ਵੀ ਟੈਸਟ ਜਿਹੜਾ ਉਹ ਨਾ ਨਹੀਂ ਕਰੇਗਾ ਇਹ ਵੀ ਅਸੀਂ ਹੈਲਪ ਕਰਾਂਗੇ ਜੀ